ਮਰਨ ਤੋਂ ਬਾਅਦ ਵਿੱਚ 2 ਗਜ ਵੀ ਜਗ੍ਹਾ ਨਹੀਂ ਮਿਲੀ ਮਨਮੋਹਨ ਸਿੰਘ ਨੂੰ। ਜਦੋਂ ਕਿਸੇ ਪ੍ਰਧਾਨ ਮੰਤਰੀ ਦਾ ਦੇਹਾਂਤ ਹੋ ਜਾਂਦਾ ਜਾਂ ਦੁਨੀਆ ਤੋਂ ਚਲਿਆ ਜਾਂਦਾ ਆ, ਤੇ ਇੱਕ ਜਗ੍ਹਾ ਆ ਉੱਥੇ, ਰਾਜਘਾਟ ਉਹਨੂੰ ਕਹਿੰਦੇ, ਉੱਥੇ ਲਿਜਾ ਕੇ ਉਹਦਾ ਸੰਸਕਾਰ ਕੀਤਾ ਜਾਂਦਾ। ਇਹ ਬ੍ਰਾਹਮਣਵਾਦੀਆਂ ਨੇ ਇਹ ਕੇਸਾਧਾਰੀ ਹਿੰਦੂ ਨੂੰ ਰਾਜਘਾਟ ਦੇ ਵਿੱਚ ਇਹਦਾ ਸੰਸਕਾਰ ਵੀ ਨਹੀਂ ਹੋਣ ਦਿੱਤਾ ਹੈ। ਜਿਹੜੇ ਜ਼ਿਆਦਾ ਰੌਲਾ ਪਾਉਂਦੇ ਸੀ ਕਿ ਸਿੱਖ ਪ੍ਰਧਾਨ ਮੰਤਰੀ ਰਿਹਾ, 10 ਸਾਲ ਪ੍ਰਧਾਨ ਮੰਤਰੀ ਰਿਹਾ, ਰਾਜਘਾਟ ਦੇ ਵਿੱਚ ਜਗ੍ਹਾ ਨਹੀਂ ਮਿਲੀ ਸੰਸਕਾਰ ਕਰਨ ਦੇ ਲਈ। ਜਿਹੜੇ ਬਾਹਰ ਬੈਠੇ ਵੀ ਬ੍ਰਾਹਮਣਾਂ ਦੀਆਂ ਜਾਂ ਕਾਂਗਰਸ ਦੀਆਂ ਜਾਂ ਬੀਜੇਪੀ ਵਾਲਿਆਂ ਦੀਆਂ ਜੁੱਤੀਆਂ ਚੱਟਦੇ ਫਿਰਦੇ ਆ, ਇੱਥੋਂ ਤੁਹਾਨੂੰ ਤੁਹਾਡੀ ਔਕਾਤ ਦਾ ਅੰਦਾਜ਼ਾ ਲਾ ਲੈਣਾ ਚਾਹੀਦਾ ਵੀ ਜੇ ਮਨਮੋਹਨ ਸਿੰਘ ਨੂੰ ਰਾਜਘਾਟ ਦੇ ਵਿੱਚ ਸੰਸਕਾਰ ਕਰਨ ਦੇ ਲਈ ਜਗ੍ਹਾ ਨਹੀਂ ਦਿੱਤੀ ਗਈ, ਤਾਂ ਤੁਹਾਡੀ ਕਿੰਨੀ ਕੁ ਔਕਾਤ ਆ। ਤੁਸੀਂ ਕਦੇ ਕਾਂਗਰਸ ਵਾਲਿਆਂ ਦੀਆਂ, ਕਦੇ ਬੀਜੇਪੀ ਵਾਲਿਆਂ ਦੀਆਂ ਤਾਕੀਆਂ ਨਾਲ ਲਮਕ ਲਮਕ ਕੇ ਫੋਟੋਆਂ ਖਿਚਾਉਂਦੇ ਆ। ਜਦੋਂ ਕੋਈ ਕਾਂਗਰਸੀ